ਮੁੱਖ ਮੰਤਰੀ ਸਾਹਿਬ ਨੂੰ ਹੁਣ ਲੱਗਦਾ ਹੈ ਕਾਮੇਡੀ ਨਾਮ ਤੋਂ ਨਫ਼ਰਤ ਹੋ ਗਈ ਹੈ। ਸ਼ਾਇਦ ਇਸੇ ਕਰਕੇ ਜਗਜੀਤ ਸੰਧੂ ਹੋਰਾਂ ਦੀ ਨਵੀਂ ਆਈ ਫਿਲਮ ਇਲਤੀ ਦੇ ਵਿੱਚੋਂ ਉਹ ਡਾਇਲੋਗ ਕਟਵਾ ਦਿੱਤਾ ਗਿਆ, ਜਿਸ ਦੇ ਵਿੱਚ ਜਗਜੀਤ ਸੰਧੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਕਾਮੇਡੀ ਕਰਦਾ ਏ ਬੱਚਾ, ਮੁੱਖ ਮੰਤਰੀ ਤਾਂ ਪੱਕਾ ਬਣੇਗਾ। ਹੁਣ ਕੌਣ ਕਾਮੇਡੀ ਕਰਦਾ ਕਰਦਾ ਮੁੱਖ ਮੰਤਰੀ ਬਣਿਆ ਤੇ ਕਿਸ ਨੂੰ ਹੁਣ ਇਹ ਤੰਜ ਚੁਭਣ ਲੱਗ ਪਿਆ? ਹਾਲਾਂਕਿ ਉਸ ਮੁੱਖ ਮੰਤਰੀ ਦੇ ਨਾਮ ਦੀ ਪੁਸ਼ਟੀ ਤਾਂ ਜਗਜੀਤ ਸੰਧੂ ਹੋਰਾਂ ਨੇ ਵੀ ਨਹੀਂ ਕੀਤੀ। ਇੱਥੇ ਦੱਸ ਦਈਏ ਕਿ ਜਗਜੀਤ ਸੰਧੂ ਹੋਰਾਂ ਦੀ ਇਲਤੀ ਫਿਲਮ ਦਾ ਟ੍ਰੇਲਰ ਰਿਲੀਜ਼ ਹੁੰਦਾ ਹੈ, ਤਾਂ ਜਿਸ ਦੇ ਵਿੱਚ ਜਗਜੀਤ ਸੰਧੂ ਹੋਰਾਂ ਦਾ ਇੱਕ ਡਾਇਲੋਗ ਆਉਂਦਾ ਏ, ਜਿੱਥੇ ਉਹ ਕਹਿੰਦੇ ਨੇ ਕਿ ਕਾਮੇਡੀ ਕਰਦਾ ਏ ਬੱਚਾ, ਮੁੱਖ ਮੰਤਰੀ ਤਾਂ ਪੱਕਾ ਬਣੇਗਾ। ਪਰ ਜਦ ਬਾਅਦ ਦੇ ਵਿੱਚ ਇਹ ਫਿਲਮ ਰਿਲੀਜ਼ ਹੁੰਦੀ ਏ ਤਾਂ ਇਹ ਡਾਇਲੋਗ ਉਸ ਫਿਲਮ ਦੇ ਵਿੱਚੋਂ ਗਾਇਬ ਕਰ ਦਿੱਤਾ ਜਾਂਦਾ ਏ। ਤੇ ਜਦ ਇਸ ਦੇ ਬਾਰੇ ਦੇ ਵਿੱਚ ਇੱਕ ਪ੍ਰੈਸ ਵਾਰਤਾ ਦੇ ਵਿੱਚ ਇੱਕ ਪੱਤਰਕਾਰ ਦੇ ਵੱਲੋਂ ਜਗਜੀਤ ਸੰਧੂ ਹੋਰਾਂ ਨੂੰ ਸਵਾਲ ਕੀਤਾ ਜਾਂਦਾ ਏ, ਤਾਂ ਉਹ ਇਹ ਕਹਿੰਦੇ ਨਜ਼ਰ ਆਏ ਕਿ ਉਹ ਸੀਨ ਉਹਨਾਂ ਦੇ ਵੱਲੋਂ ਕਟਵਾ ਦਿੱਤਾ ਗਿਆ। ਹੁਣ ਪੰਜਾਬ ਵਾਲੇ ਸ਼ਾਇਦ ਉਹ ਨਹੀਂ ਸੁਣਨਗੇ, ਪਰ ਬਾਹਰ ਵਾਲੇ ਜ਼ਰੂਰ ਸੁਣਨਗੇ। ਤੇ ਨਾਲ ਹੀ ਜਗਜੀਤ ਸੰਧੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਸਭ ਨੂੰ ਪਤਾ ਵੀ ਲੱਗ ਗਿਆ ਏ ਕਿ ਮੈਂ ਕਿਸ ਨੂੰ ਕਹਿ ਰਿਹਾ ਹਾਂ ਤੇ ਇਹ ਸੀਨ ਕਿਸ ਦੇ ਵੱਲੋਂ ਕਟਵਾਇਆ ਗਿਆ। ਹੁਣ ਇੱਥੇ ਵੱਡਾ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਫਿਲਮਾਂ ਦੇ ਵਿੱਚ ਲੀਡਰਾਂ ਦੇ ਕੱਚੇ ਚਿੱਠੇ ਜਾਂ ਫਿਰ ਰਾਜਨੀਤੀ ਦੇ ਅੰਦਰਲਾ ਉਹ ਕਾਲਾ ਸੱਚ ਜੋ ਸ਼ਾਇਦ ਆਮ ਲੋਕ ਕਿਤੇ ਨਾ ਕਿਤੇ ਨਹੀਂ ਜਾਣਦੇ, ਉਹ ਹੁਣ ਨਹੀਂ, ਉਹ ਬਹੁਤਾ ਬਹੁਤਾ ਪਹਿਲਾਂ ਸਮੇਂ ਤੋਂ ਹੀ ਪਰਦੇ ਤੇ ਦਿਖਾਇਆ ਜਾ ਰਿਹਾ ਹੈ। ਤੇ ਅੱਜ ਤਾਂ ਇੱਕ ਐਸੇ ਮੁੱਖ ਮੰਤਰੀ ਵੀ ਨੇ ਜੋ ਖੁਦ ਲੀਡਰਾਂ ਤੇ ਤੰਜ ਕੱਸਦੇ ਰਹੇ ਨੇ, ਰਾਜਨੀਤੀ ਬਾਰੇ ਪਤਾ ਨਹੀਂ ਕੀ ਕੁਝ ਉਹ ਬੋਲਦੇ ਰਹੇ ਨੇ। ਇੱਕ ਕਮੇਡੀ ਕਰੈਕਟਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਸੀ ਕਿ ਐਲਐਮਏ ਸਾਹਿਬ, ਤੁਹਾਨੂੰ ਜਾਲੀ ਵੋਟਾਂ ਪਾ ਕੇ ਅਸੀਂ ਐਲਐਮਏ ਬਣਾਇਆ ਹੈ। ਤੇ ਹੋਰ ਪਤਾ ਨਹੀਂ ਉਹਨਾਂ ਦੇ ਵੱਲੋਂ ਰਾਜਨੀਤਿਕ ਲੀਡਰਾਂ ਨੂੰ ਕੀ ਕੁਝ ਕਿਹਾ ਗਿਆ ਹੋਵੇ, ਤਾਂ ਫਿਰ ਉਹ ਚੀਜ਼ਾਂ ਉਸ ਵੇਲੇ ਸੈਂਸਰ ਕਿਉਂ ਨਹੀਂ ਹੋਈਆਂ? ਹਾਲਾਂਕਿ ਉਹ ਕੌਣ ਮੁੱਖ ਮੰਤਰੀ ਹੈ ਜਿਸ ਨੂੰ ਜਗਜੀਤ ਸੰਧੂ ਹੋਰਾਂ ਦਾ ਇਹ ਡਾਇਲੋਗ ਬੁਰਾ ਲੱਗਿਆ, ਇਹ ਸ਼ਾਇਦ ਤੁਸੀਂ ਸਮਝ ਹੀ ਗਏ ਹੋਵੋਗੇ। ਹੁਣ ਮੈਂ ਸਮਝਾਉਣ ਦੇ ਲਈ ਤੁਹਾਨੂੰ ਹੋਰ ਵੀ ਸੁਖਾਲਾ ਕਰ ਦਿੰਦਾ ਹਾਂ। ਦਰਅਸਲ ਜਗਜੀਤ ਸੰਧੂ ਹੋਰਾਂ ਦੀ ਫਿਲਮ ਪੰਜਾਬੀ ਦੇ ਵਿੱਚ ਸੀ ਤੇ ਉਹ ਡਾਇਲੋਗ ਵੀ ਜਗਜੀਤ ਸੰਧੂ ਹੋਰਾਂ ਨੇ ਪੰਜਾਬੀ ਦੇ ਵਿੱਚ ਬੋਲਿਆ ਸੀ। ਤਾਂ ਫਿਰ ਸੁਭਾਵਿਕ ਤੌਰ ਤੇ ਫਿਲਮ ਕਿਸੇ ਮਲਿਆਲਮ, ਕਿਸੇ ਕੇਰਲ ਜਾਂ ਕਿਸੇ ਹੋਰ ਭਾਸ਼ਾ ਦੇ ਲੋਕਾਂ ਦੇ ਵਿੱਚ ਸ਼ਾਇਦ ਨਹੀਂ ਵੇਖੀ ਜਾਣੀ ਸੀ ਜਾਂ ਫਿਰ ਬਹੁਤ ਘੱਟ ਵੇਖੀ ਜਾਣੀ ਸੀ। ਤਾਂ ਫਿਰ ਹੁਣ ਦਿਮਾਗ ਦੇ ਘੋੜੇ ਦੌੜਾ ਕੇ ਇਹ ਸੋਚੋ ਕਿ ਆਖਿਰ ਉਹ ਕੌਣ ਮੁੱਖ ਮੰਤਰੀ ਹੋ ਸਕਦਾ ਹੈ ਜਿਸ ਨੂੰ ਪੰਜਾਬੀ ਦੇ ਵਿੱਚ ਬੋਲਿਆ ਹੋਇਆ ਡਾਇਲੋਗ ਵਿਆਹ ਵਰਗਾ ਲੱਗਿਆ ਹੋਵੇ ਤੇ ਉਹ ਮੁੱਖ ਮੰਤਰੀ ਸਾਹਿਬ ਇਹ ਨਾ ਚਾਹੁੰਦੇ ਹੋਣ ਕਿ ਪੰਜਾਬੀ ਲੋਕ ਇਹ ਡਾਇਲੋਗ ਸੁਣਨ, ਜਿਸ ਦੇ ਕਾਰਨ ਉਹਨਾਂ ਨੇ ਇਹ ਡਾਇਲੋਗ ਕਟਵਾ ਦਿੱਤਾ।
ਅਸੀਂ ਅਕਸਰ ਕਾਮੇਡੀ ਦੇ ਰੂਪ ਦੇ ਵਿੱਚ ਲੀਡਰਾਂ ਦੇ ਪੋਤੜੇ ਫਰੋਲਦੇ ਕਮੇਡੀਅਨਾਂ ਨੂੰ ਦੇਖਦੇ ਹਾਂ, ਤੇ ਹੁਣ ਜੈਸੇ ਇਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਵੀ ਸੂਬੇ ਦੇ ਨੇ, ਜੇਕਰ ਐਸੇ ਹੀ ਮੁੱਖ ਮੰਤਰੀ ਭਾਰਤ ਦੇ ਹਰ ਸੂਬੇ ਦੇ ਵਿੱਚ ਹੋਣ ਤਾਂ ਮੈਨੂੰ ਲੱਗਦਾ ਹੈ ਕਿ ਫਿਰ ਉਹਨਾਂ ਦਿਨਾਂ ਦੇ ਵਿੱਚ ਕੋਈ ਵੀ ਐਸਾ ਸ਼ਬਦ ਜਿਹੜਾ ਉਹਨਾਂ ਨੂੰ ਲੱਗੇ ਕਿ ਸਾਡੇ ਖਿਲਾਫ ਹੈ, ਭਾਵੇਂ ਉਹ ਸੱਚ ਹੀ ਕਿਉਂ ਨਾ ਹੋਵੇ, ਤਾਂ ਫਿਰ ਉਹ ਪਬਲਿਕ ਨਹੀਂ ਹੋਣ ਦਿੱਤਾ ਜਾਵੇਗਾ। ਤੇ ਜਾਂ ਫਿਰ ਇਹ ਕਹੀਏ ਕਿ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਵੱਲੋਂ ਇਹ ਕਟਵਾਇਆ ਗਿਆ ਏ, ਉਹ ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਫਿਰ ਸੋਚੋ ਬੋਲਣ ਦੀ ਆਜ਼ਾਦੀ ਕਿੰਨੀ ਕੁ ਹੋਵੇਗੀ। ਜਾਂ ਫਿਰ ਇਹ ਕਹਿ ਲਈਏ ਕਿ ਹਰ ਉਹ ਸੰਘੀ ਘੁੱਟ ਦਿੱਤੀ ਜਾਵੇਗੀ ਜੋ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੇਗੀ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਐਸੇ ਮੁੱਖ ਮੰਤਰੀ ਸਾਹਿਬ ਦਾ ਕਿਸੇ ਦਾ ਨਾਮ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।